ਪਹਿਲੀ Lohri ਦੀ ਗੁੱਡੀ ਫੜ ਲਈ ਹੋਈ ਜੀ, ਲੁੱਟਦੀ ਲੁੱਟਦੀ ਕੋਠੇ ਤੇ ਆਇਆ, ਡੋਰ ਪੈਂਦੀ ਸੀ ਤੇ ਨਾਲੇ ਫੜ ਲਈ ਆਪਾਂ। ਇੰਨੇ ਦੇ ਸਟੈਸ਼ ਨਾਲ ਪੂਰਾ ਧਮਾਲ ਪਾਣਾ ਆਪਾਂ ਤੇ ਆਪਣਾ ਪੂਰਾ ਸਟੈਸ਼ ਹੋ ਗਿਆ ਆ ਕਲੀਅਰ। ਜਿਹੜਾ ਮੁੰਡਾ ਕਦੀ ਗੁੱਡੀ ਨਹੀਂ ਢਾਂਦਾ, ਅੱਜ ਮੈਂ ਗੁੱਡੀ ਢਾਓ ਤੀ। ਲਓ ਜੀ, ਗੁੱਡੀ ਗੁੱਡੀ ਢਾ ਦੀ ਹੋਈ ਭਾਜੀ ਨੇ। ਓਏ ਹੋਏ ਭਾਈ, ਤਾਂ ਢਾਣੀ ਨਹੀਂ ਆਂਦੀ। ਆਈ ਬ੍ਰੋ, ਆਵਾਜ਼ ਨਹੀਂ ਆਉਂਦੀ। ਆਈ ਬ੍ਰੋ, ਡਿੱਗ ਨਾ ਜਾਵੀਂ, ਉਹ ਡਿੱਗ ਜਾਣਾ ਉਹਨੇ। ਰੀਤ
ਨਹੀਂ ਡਿੱਗਦੇ ਜਾਵੇ ਬਸ
ਦਾ ਜੋ ਮਰਜ਼ੀ ਕੱਟਿਆ ਜਾ ਸਕਦਾ।
ਗਾਇਸ, ਮੈਂ ਹਰਿਆਣੇ ਤੋਂ ਆਇਆ ਸਪੈਸ਼ਲ ਇੱਥੇ ਲੋਹੜੀ ਮਨਾਉਣ।
ਹਰਿਆਣੇ ਵਾਲੇ ਆਏ ਗੁੱਡੀ ਢੋਣ ਇੱਥੇ ਅੰਮ੍ਰਿਤਸਰ ਦੀ ਲੋਹੜੀ।
ਗੁੱਡੀ।
ਉਹ ਦੋ ਗੁੱਡੇ ਇਕੱਠੇ ਫੜੇ, ਤਿੰਨ ਗੁੱਡੇ, ਤਿੰਨ ਗੁੱਡੇ, ਤਿੰਨ ਕਿੰਨੇ ਗੁੱਡਾ ਡਾਲ ਲੱਗੀ। ਹਾਂ, ਹੋ ਗਿਆ।
ਕਹਿੰਦੇ ਮੇਰੀ ਮੈਂ ਚੀਕਦਾ ਹੂੰ। ਦੇਖੋ ਗਾਇਸ, ਮੈਨੂੰ ਕੁਛ ਨਹੀਂ ਉਡਾਉਣਾ ਆਉਂਦਾ, ਬਸ ਮੈਂ ਇੱਥੇ ਦੇਖਣ ਲਈ ਆਇਆ। ਲਿਆਓ, ਬਸ ਮੈਂ ਉਹਦੇ ਉੱਪਰ ਬਹਿ ਕੇ ਪੂਰਾ ਆਸਮਾਨ ਘੁੰਮਾਂ।
ਰੀਤਾ ਕੋਠੇ ਗਈ ਛੋਟੇ।
ਯੇ ਮਾਈ ਲੋਹੜੀ ਤੇਰੀ।
ਰੀਤ ਨੇ ਪਹਿਲੀ ਵਾਰ ਗੁੱਡਾ ਉਡਾਇਆ ਜਾਨਾ ਪਰਸ 'ਚ। ਰੀਤ ਖਿੱਚ ਗੁੱਡਾ ਉਡਾ ਕੇ ਦਿੱਤਾ, ਗੁੱਡਾ ਤੋੜਤਾ।
ਹੋ ਗਿਆ, ਹੋ ਜਾਂਦੇ, ਹੋ ਗਿਆ, ਹੋ ਗਿਆ, ਮਰ ਗਿਆ ਨੀ।
ਖੇਂਚਾ ਮਾਰ ਕੇ ਥੱਲੇ, ਖੇਂਚਾ ਮਾਰ ਕੇ ਵੱਡੇ ਗੁੱਡੇ ਨੂੰ। ਸ਼ਾਮੀ ਭਾਈ ਨੇ ਗੁੱਡੀ ਫੜ ਲਈ ਇੱਕ।
ਇਹਨਾਂ ਘਰੇ ਮੈਂ ਆਈ ਹਾਂ ਤੇ ਮੇਰੇ ਤੋਂ ਪਰੌਂਠੇ ਬਣਾਉਂਦੇ ਵੇਖ ਨਾਲ ਚਾਵਾਂ।
ਚਾਵਾ ਬਹੁਤ ਟੇਸਟੀ ਬਣਾਈ ਤੁਸੀਂ ਚਾਹ। ਪਹਿਲੀ ਲੋਹੜੀ ਦੀ ਗੁੱਡੀ ਫੜ ਲਈ ਹੋਈ ਜੀ, ਲੁੱਟਦੀ ਲੁੱਟਦੀ ਕੋਠੇ ਤੇ ਆਇਆ, ਡੋਰ ਪੈਂਦੀ ਸੀ ਤੇ ਨਾਲੇ ਫੜ ਲਈ ਆਪਾਂ। ਕਹਿੰਦੇ ਯੈਸ ਪੂਰੀ ਪੰਡਿਆਂ ਦੀ ਆਹ ਇੱਕ। ਆਹਾ, ਪੇਚਾ ਪੂਚਾ ਲਾਣਗੇ ਨਾ। ਵਾਹ ਗਿਆ ਇਹਨੂੰ ਆ। ਲਓ ਜੀ, ਪਹਿਲੀ ਗੁੱਡੀ ਢਾਣ ਲੱਗੇ ਆ ਤੇ ਸਿੱਧੀ ਸਿੱਧੀ ਇਹਨਾਂ ਦੀ ਬੋ ਕਰਨੀ ਆਪਾਂ ਇਹਨਾਂ ਦੀ। ਆਇਓ ਫਿਰ।
ਗੁੱਡੀਆਂ ਵਾਵਾ ਉੱਡਣ ਦੀਆਂ ਅੱਜ। ਸੌਰੀ, ਅੜ ਗਈ।
ਉਹ ਫੜਾਈ ਦੂਜੀ ਅੜ ਗਈ ਉਹ।
ਆ ਗੁੱਡੀ ਵਾ, ਗੁੱਡੀ ਬੜਾ।
ਫੜ ਲਈ ਗੁੱਡੀ, ਫੜ ਲਈ।
ਗੁੱਡੀਆਂ ਤੇ ਗੁੱਡੀਆਂ ਨਹੀਂ, ਅੱਜ ਗੁੱਡੀਆਂ ਤੇ ਗੁੱਡੀਆਂ।
ਗੁੱਡੀ ਫੜ ਲਈ ਆਪਾਂ ਇੱਕ।
ਇਹਨਾਂ ਨੂੰ ਢਾਈ ਕਿੱਥੇ ਆ?
ਆਹ ਦੇਖੋ ਜਾਣ ਦੀ ਨੀਲੇ ਰੰਗ ਦੀ ਉਹਨਾਂ ਦੀ ਹੈ, ਨੀਲੇ ਰੰਗ ਦੀ ਉਹਨਾਂ ਦੀ ਹੈ।
ਤਲਾਵਾ ਪਾ ਗੁੱਡੀਆਂ ਉਹਨਾਂ ਨੂੰ, ਵੱਡਿਆਂ ਨੂੰ।
ਆਹ ਰਹੀ ਇਹਨਾਂ ਦੀ ਨੀਲੇ ਰੰਗ ਦੀ।
ਉਹ ਉੱਤੇ ਲਾਈ ਹੋਈ ਨਾ ਉਹਨਾਂ ਨੇ।
ਨੀਲੇ ਦੀ ਨੀਲੀ ਸੀ ਨਾ ਉਹ, ਉਹ ਉੱਤੇ ਉਹ ਉਹਨਾਂ ਦੀ ਹੈ। ਗੁੱਡੀ ਉੱਡ ਲੱਗੀ।
ਵਾਹ, ਪੂਰੀ ਸੈੱਟ ਹੋਈ ਪੂਰੀ ਅੱਜ।
ਹੂੰ, ਕੱਲ ਵਰਗੀ ਬਾਤ ਲੈਂਦੀ ਅੱਜ ਵੀ। ਸਵੇਰੇ ਉੱਡੀ ਸੀ ਚਾਦਰ ਇੱਕ, ਜ਼ਿਆਦਾ ਹੀ ਖੁਸ਼ ਹੋ ਜਾਂਦੇ ਆ।
ਆਇਓ ਆਇਓ। ਓਏ ਹੋਏ, ਆਪਣੀ ਗੁੱਡੀ ਜਾਂਦੀ ਅੱਗੇ ਨੂੰ।
ਆਹੋ, ਆ ਰਹੀ। ਪੇਚਾ ਲੱਗ ਲੱਗਾ।
ਲੈ।
ਬਹੁਤ ਹੀ ਬਹੁਤ ਹੀ ਵਧੀਆ।
ਉਹ ਨਹੀਂ ਉੱਡਦਾ, ਭਾਰਾ ਫੜਾ ਗਈ। ਬੰਦ ਕਰ ਦਿਆ ਕਰ ਵਿੱਚ।
ਹੂੰ,
ਟੇਪ ਆ ਟੇਪ।
ਗੁੱਡੀ ਉੜ ਗਈ ਆਪਣੀ।
ਪੂਰਾ ਮਾਹੌਲ ਹੈਗਾ, ਪੂਰਾ ਮਾਹੌਲ ਹੈ।
ਖਿੱਚਾ ਲਾ ਲਓ, ਖਿੱਚਾ।
ਓਏ ਜਾਣ
ਹੋ ਗਿਆ, ਹੋ ਗਿਆ ਵਰਤਾ ਫਿਰ।
ਉਹ ਵੀ ਜਾਂਦਾ ਹੀ ਹੋਏ ਜੇ।
ਹੋ ਹੀ ਗਿਆ ਏ।
ਉਹ ਵੀ ਗਏ, ਲੈ ਦੋਵੇਂ ਗਏ ਹੁਣ।
ਹੂੰ, ਤੁਹਾਡੀ ਵੱਢ ਗਈ। ਕਿੰਨਾ ਕਿੱਡੇ ਵਰਤੇ ਹੁਣ ਫਿਰ?
ਦੋ ਦਿਨ ਵਾਢੀ ਦਿੱਤੇ ਤੇਰੇ ਸਾਹਮਣੇ।
ਹੂੰ।
ਜੀ ਇੰਨੇ ਦੇ ਸਟੈਸ਼ ਨਾਲ ਪੂਰਾ ਧਮਾਲ ਪਾਣਾ ਆਪਾਂ ਤੇ ਆਪਣਾ ਪੂਰਾ ਸਟੈਸ਼ ਹੋ ਗਿਆ ਆ ਕਲੀਅਰ। ਠੀਕ ਹੈ ਜੀ, ਬਾਕੀ ਢੋਨੇ ਆ, ਬਾਕੀ ਮਾਹੌਲ ਮੂਲ ਬੰਨ ਲੈਣ ਦੋ, ਇੱਕ ਦੋ ਵਜੇ ਪੂਰਾ ਸਟਾਰਟ ਕਰਦੇ ਢੋਣਾ ਢੋਣਾ। ਇੱਧਰ ਗੁੱਡੇ ਗੁੱਡੇ ਤੇ ਯਾਰ ਦੋਸਤਾਂ ਆਂਦੋ। ਅੱਜ ਸਾਡੇ ਸੈਮੀ ਭਾਜੀ ਵੀ ਆਏ ਹੋਏ ਨੇ। ਓਏ ਹੋਏ ਹੋਏ ਹੋਏ, ਕੀ ਹਾਲ ਜੇ?
ਵਧੀਆ ਬਾਈ।
ਜਿਹੜਾ ਮੁੰਡਾ ਕਦੀ ਗੁੱਡੀ ਨਹੀਂ ਢਾਂਦਾ, ਅੱਜ ਮੈਂ ਗੁੱਡੀ ਢਾਓ ਤੀ। ਅੱਜ ਭਾਈ ਦਾ ਵੇਚਾ ਬੂਚਾ ਚੈੱਕ ਕਰਦੇ ਆ। ਲਓ ਜੀ, ਗੁੱਡੀ ਗੁੱਡੀ ਢਾ ਦੀ ਹੋਈ ਭਾਜੀ ਨੇ। ਓਏ ਹੋਏ, ਭਾਈ ਤਾਂ ਢਾਣੀ ਨਹੀਂ ਆਂਦੀ, ਇਹ ਹਵਾ 'ਚ ਉੱਡ ਗਈ ਹੈ, ਏਦਾਂ ਢਾਈ ਆ। ਓਏ ਹੋਏ ਹੋਏ,
ਹੱਥ ਕਰ ਲੈਂਦੇ ਮਾੜਾ ਜਿਹਾ, ਹੱਥ ਕਰ ਲੈਂਦੇ ਨਾ।
ਹੈਂ, ਓਏ ਹੋਏ ਹੋਏ, ਸੈਮੀ ਭਾਈ ਦਾ ਆਪਣਾ ਅੰਦਰਲਾ ਜ- ਜਵਾਕ ਜਾਗ ਗਿਆ ਆ। ਲੱਗਾ ਲੱਗਾ ਸੈਮੀ ਭਾਈ ਦਾ। ਲਓ ਜੀ, ਪਤਾ ਨਹੀਂ ਕਿੰਨਾ ਪੇਚਾ ਪੂਚਾ ਪਾ ਲਾਤਾ ਹੋਇਆ ਜੀ।
ਹੋ ਗਿਆ।
ਕਿਹੜਾ?
ਉਹ ਵੀ ਅੱਗੇ ਲਾਲ ਲਾਲ ਕਾਲੀ।
ਓਏ ਹੋਏ, ਬਾਬਾ ਭਾਈ ਨੇ ਬੋ ਕਰਤਾ ਇੱਕ। ਓਏ ਹੋਏ ਹੋਏ। ਹੇ, ਗੁੱਡੀ ਢਾਣੀ ਨਹੀਂ ਆਂਦੀ ਭਾਈ ਨੂੰ। ਜੇ ਭਾਈ ਤੁਹਾਨੂੰ ਢਾਣੀ ਆਂਦੀ ਹੁੰਦੀ, ਕਿੰਨੇ ਬੋ ਕਰਦੇ ਤੁਸੀਂ?
ਮੈਂ ਅੰਮ੍ਰਿਤਸਰ ਖਾਲੀ ਕਰਦਾ।
ਅੰਬਰਸਰ ਗੱਲ ਹੀ ਕਰਦੇ ਨਾ ਸੀ। ਲੋਹੜੀ ਵਾਲਾ ਮਾਹੌਲ ਚੱਲ ਨਹੀਂ ਲੱਗਣ ਦਿਆ ਨਾ, ਮਤਲਬ ਇੰਨੇ ਉਹ ਨਹੀਂ ਮਾਹੌਲ ਚੱਲ ਜਾ, ਗੁੱਡੀ ਨਹੀਂ ਉੱਡਦੀ ਪਈ ਇੰਨੀ ਹਨਾ।
ਹਵਾ ਬੜੀ ਸੈੱਟ ਹੈਗੀ।
ਜਿੰਨੂੰ ਮਰਜ਼ੀ ਵੇਖ ਲਓ, ਚੈਂਬਰ ਲਾ ਕੇ ਸੈੱਟ ਹੋਏ ਹੋਏ ਸਾਰੇ ਜਾਣੇ।
ਕੈਂਚਾ ਮਾਰਨ ਲੱਗਾ ਯਾਰ। ਆਵੇ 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 ਪੀਲੀ ਵਾਲਾ।
ਕਿਹੜਾ? ਲਓ ਜੀ,
ਆ ਡਾ ਯਾਰ। ਭੈਣ ਮੈਂ ਤੇ
ਹੱਥ ਵਿਖਾਇਓ, ਪਾਟਾ ਫੁੱਟਾ ਨਹੀਂ ਹੱਥ 'ਚ।
ਇੰਨੇ ਨਹੀਂ ਪਤਾ।
ਅੱਜ ਰੀਤ ਜੀ ਸਾਡੇ ਕੋਠੇ ਤੇ ਗੁੱਡੀਆਂ ਗੁੱਡੀਆਂ ਢਾਣਗੇ।
ਫਿਲਟਰ ਲਾਇਆ ਹੋਣਾ।
ਵਲੌਗ ਆ, ਫਿਲਟਰ ਨਹੀਂ ਲੱਗਦਾ ਵਲੌਗ 'ਚ।
ਦਿਖਾ, ਮੇਰੀ ਸ਼ਕਲ ਸੋਹਣੀ ਆ ਰਹੀ।
ਸੋਹਣੀ ਆ ਰਹੀ ਆ। ਤੇ ਡਿੱਗ ਨਾ ਜਾਵੀਂ, ਉਹ ਡਿੱਗ ਜਾਣਾ ਉਹਨੇ।
ਨਹੀਂ ਡਿੱਗਦੇ, ਚੱਕ। ਨਹੀਂ ਡਿੱਗਦੇ ਤੇ ਤੁਹਾਡੀ ਉਹ ਗੁੱਡਾ ਚੜਾ ਦਾ ਨਾ।
ਰੀਤ ਰੀਤ ਤੇ ਚੜ ਗਈ।
ਉਹ ਕਾਲਾ ਗੁੱਡਾ ਆਇਆ ਦੀਦੀ, ਫੜੋ ਫੜੋ, ਕਾਲਾ ਗੁੱਡਾ ਆਇਆ।
ਉਹ ਰੀਤ ਗੁੱਡੇ ਵੜਨ ਦੀ।
ਡੋਰ ਆਓ, ਫੜੋ ਫੜੋ ਗੁੱਡਾ, ਫੜੋ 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 ਜਲਦੀ। ਉਹ ਡੋਰ ਲਾਓ।
ਓਏ ਡੋਰ, ਓਏ ਡੋਰ।
ਮੇਰੇ ਫੋਨ ਦਾ।
ਦਾ ਜੋ ਮਰਜ਼ੀ ਕੱਟਿਆ ਜਾ ਸਕਦਾ।
ਗਾਇਸ, ਮੈਂ ਹਰਿਆਣੇ ਤੋਂ ਆਇਆ ਸਪੈਸ਼ਲ ਇੱਥੇ ਲੋਹੜੀ ਮਨਾਉਣ।
ਹਰਿਆਣੇ ਵਾਲੇ ਆਏ ਗੁੱਡੀ ਢੋਣ ਇੱਥੇ ਅੰਮ੍ਰਿਤਸਰ ਦੀ ਲੋਹੜੀ।
ਗੁੱਡੀ।
ਬੋ ਬੂ ਕਰੀ ਫੇਰ ਆਵਾਜ਼ਾਂ ਮਾਰੀ ਆਈ ਬੋ ਦੀਆਂ। ਆਹੋ ਆਹੋ,
ਅਭੀ ਮੈਂ ਮਾਰੂੰਗਾ ਨਾ। ਵਾਓ, ਕਿੰਨਾ ਸੋਹਣਾ ਲੱਗ ਰਿਹਾ। ਇਹ ਕਿੰਨੇ ਰੁਪਏ ਦਾ ਹੁੰਦਾ ਹੈ?
ਇਹ ਆਇਆ ਛੇ ਸੱਤ।
ਆਟੇ ਰੱਖੇ ਸਾਰੇ।
ਇੱਕ ਮਿੰਟ, ਆ ਰੀਤ ਚਿੱਟਾ ਗੁੱਡੇ, ਰੀਤ ਲੋਕੀ ਗੁੱਡੇ,
ਵੱਡਾ ਹੀ
ਰੀਤ ਲੋਕੀ ਗੁੱਡੇ ਮਗਰ।
ਰੀਤ ਤੋਂ ਵੱਡਾ ਹੀ।
ਰੀਤ ਵੱਡਾ ਪਰ ਡੋਰ ਤੇ ਫੜ ਲਿਆ ਪਹਿਲੋਂ।
ਹੁਣ ਮੈਂ ਫਿਰ ਜਾਵਾਂ। ਚਲੋ ਮੈਂ ਮੈਂ ਫੜਾਂਗੀ, ਮੈਂ ਆ ਫੜਾ, ਫੋਨ ਫੜਾ।
ਲਿਆ ਮੈਂ ਖਿੱਚਦਾ। ਸੇ ਟਿਸ਼ੂ ਪੇਪਰ ਹੈਗਾ ਆ।
ਨਵੀਂ ਟੀ-ਸ਼ਰਟ ਉਹਦੀ ਜੂਡੀਓ ਤੋਂ ਲਿਆਂਦੀ ਉਹਨੇ।
ਦਸ ਸਾਢੇ ਚਾਰ ਸੌ ਰੁਪਿਆ ਖਰਚਿਆ ਮੈਂ।
ਸੱਤ ਸੌ ਰੁਪਏ ਦੀ।
ਉਹ ਦੋ ਗੁੱਡੇ ਇਕੱਠੇ ਫੜੇ,
ਤਿੰਨ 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 ਹੈਗੇ, ਤਿੰਨ ਹੀ ਤਿੰਨ ਹੈਗੇ ਈ।
ਤਿੰਨ ਗੁੱਡੇ, ਤਿੰਨ ਗੁੱਡੇ, ਤਿੰਨ। ਉਹ ਇੱਕ ਹੋਈ, ਤਿੰਨ ਗੁੱਡੇ ਆਏ ਇਕੱਠੇ।
ਉਹਨਾਂ ਦੀਆਂ ਡੋਰਾਂ ਹੈਗੀਆਂ ਆ। ਤੀਜਾ ਓਏ ਆ ਫੜ, ਤਿੰਨ ਹੈਗੇ ਇੱਕ
ਤਿੰਨ ਗੁੱਡੇ ਲੁੱਟ ਲਏ ਇੱਕੋ ਵਾਰ ਚ।
ਦੂਜਾ ਤਿੰਨ
ਦੂਜਾ, ਤੀਜਾ, ਉਹ ਇੱਕ ਆ, ਦੋ ਤੇ ਉਹ ਤਿੰਨ। ਉੜਵਾਂ ਦਾ ਕਮਲ ਪਾਇਆ ਹੋਇਆ ਕੁੜੀ ਨੇ। ਲਓ ਜੀ, ਲਾਓ ਸੈਮੀ ਭਾਈ, ਦੂਜੀ ਆਪਣੀ ਡੋਰ ਨਾਲ ਢਾਨੇ ਆ। ਲਾ ਲਓ, ਲਾ ਲਓ, ਤੋੜ ਲਓ।
ਇਹਨੂੰ ਗਾਟਾ ਆੜੀ ਤੇ ਜੀ।
ਕਿੰਨੇ ਗੁੱਡਾ ਡਾਲ ਲੱਗੀ ਓਏ।
Gopi ਗੁੱਡ ਮਸਲਾ ਆਂਦੇ ਪਿੱਛੇ ਬੜਾ ਵੱਡਾ। ਅੜ ਗਿਆ, ਅੜ ਗਿਆ, ਅੜ ਗਿਆ।
ਉਹ ਰੀਤ ਮੋ ਲੈ ਅੜਾ ਤਾ ਰੀਤ ਨੇ ਯਾਰ ਗੁੱਡਾ। ਓਏ ਓਏ, ਖਿੱਚ ਖਿੱਚ ਤਾਂ ਨੂੰ, ਖਿੱਚ ਤਾਂ ਨੂੰ, ਤਾਂ ਨੂੰ, ਖਿੱਚ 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 ਖਿੱਚ, ਜ਼ੋਰ ਦੀ ਖਿੱਚ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ।
ਮੇਰਾ ਹੱਥ ਕੱਟਿਆ ਗਿਆ ਫੇਰ।
ਨਹੀਂ ਕੱਟਿਆ ਜਾਂਦਾ, ਖਿੱਚ ਖਿੱਚ ਖਿੱਚ।
ਆ ਅੜ ਗਿਆ, ਅੜ ਗਿਆ, ਅੜ ਗਿਆ, ਇੱਥੇ ਅੜ ਗਿਆ।
ਨਹੀਂ ਅੜਿਆ।
ਆ ਦੇਖੋ ਨਾ।
ਦਿਖਾ, ਆ ਕੀ ਕਰਤਾ ਈ, ਆ ਕੀ ਕਰਤਾ ਈ? ਓਏ, ਕੁਚਲ ਪਾਤਾ ਤਾ ਨੇ। ਹਾਂ, ਹੋ ਗਿਆ।
ਕਹਿੰਦੇ ਭਈਆ ਮੈਂ ਸੀਖਦਾ ਹੂੰ। ਦੇਖੋ ਗਾਇਸ, ਮੈਨੂੰ ਕੁਛ ਨਹੀਂ ਉਡਾਉਣਾ ਆਉਂਦਾ, ਬਸ ਮੈਂ ਇੱਥੇ ਦੇਖਣ ਲਈ ਆਇਆ। ਆ ਫ੍ਰੀ 'ਚ ਆਪਣਾ ਖਰਚਾ ਕਰਾਈ ਜਾਂਦੇ ਆ।
ਇਹ ਪੁੱਤਰ ਉਹ ਆਪਾਂ ਹੀ ਖਾਣੇ ਆ, ਬਾਜ਼ਾਰੋਂ ਨਹੀਂ ਕਿਸੇ ਨੇ ਖਾਣੇ ਆਣ ਕੇ।
ਕੋਕਾ ਕੋਲਾ ਨਹੀਂ ਆ ਇੱਥੇ ਯਾਰ। ਸਾਡਾ ਤਾਂ ਸਮਾਨ ਲੈ ਆਇਆ ਉਹਦਾ। ਸਲਾਈਸ ਕੱਟ ਕੇ
ਲਿਆ ਚਿਪਸਾਂ ਚੁੱਕ ਲਿਆ ਆ, ਪੈਸੇ ਵੇਸਟ ਕਰ ਆਇਆ ਉਹ।
ਪੰਜ ਪੰਜ ਰੁਪਏ ਵਾਲੇ ਦੋ ਸੌ ਦਾ ਨੋਟ ਕੀ ਫੜਾ ਦਾ ਕੰਮ ਲਈ ਗਿਆ।
ਆਹੋ, ਕੀ ਏ?
ਅੰਦਰ ਹੀ ਵਾੜ ਲਓ ਕੈਮਰਾ।
ਸਾਡੀ ਫੋਟੋ ਤੇ ਖਿੱਚ ਦਿੰਦਾ।
ਉਡਾਉਣਾ ਨਹੀਂ ਆਉਂਦਾ।
ਨਹੀਂ, ਕੀ ਕਿਹਾ, ਕੀ ਕਿਹਾ? ਫਿਰ ਤੋਂ ਗਈ।
ਇੱਕ ਹੋਰ ਗੁੱਡਾ ਏਦਾਂ ਦਾ ਲਿਆਓ, ਬਸ ਮੈਂ ਉਹਦੇ ਉੱਪਰ ਬਹਿ ਕੇ ਪੂਰਾ ਆਸਮਾਨ ਘੁੰਮਾਂ।
ਇਹ ਇਹ ਗੁੱਡਾ ਇਹ ਗੁੱਡਾ ਕਿਤੇ ਨਹੀਂ ਬਣਿਆ ਅਜੇ ਤੱਕ।
ਹੈਗਾ ਹੈਗਾ ਉਹ ਜੀਨ ਵਾਲਾ ਬਾਬਾ, ਉਹ ਜੀਨ ਵਾਲਾ ਬਾਬਾ ਆਉਂਦਾ ਨੀ, ਉਹਦੇ ਉੱਪਰ ਬਹਿ ਕੇ ਇਦਾਂ ਸ਼ੂ ਕਰਕੇ।
ਕਿੱਥੇ ਹੈਗਾ? ਕਿਹੜਾ ਜਿੰਨ ਵਾਲਾ ਬਾਬਾ?
ਅਲਾਦੀਨ।
ਅੱਲਾ ਦੀ ਨਾਲ। ਰੀਤ ਗੱਲ ਸੁਣ ਇੱਧਰ, ਰੀਤਾ ਕੋਠੇ ਹੈਗੇ ਛੋਟੇ।
ਇੱਕ ਨਾ ਜਾਵੇ ਜਿੱਦਾਂ ਦੀ ਇਹਨੂੰ ਪਾਈ ਉਹਨੇ। ਲੈ ਮਾਈ ਲੋਹੜੀ ਤੇਰੀ ਜਿਵੇਂ ਲੋਹੜੀ।
ਓਏ, ਇਹਦੇ ਵਿੱਚ ਉਹ ਵਿੱਚ ਉਹ ਨਾ ਸ਼ੂਟ ਕਰ।
ਆਂਟੀ ਕੱਲੇ ਕੱਲੇ ਖਾਈ ਜਾਂਦੇ ਹੋ। ਕਿੱਥੋਂ ਕਿੱਥੇ ਆਈ ਗਏ? ਕਿੱਥੇ ਆ?
ਆਈ
ਇੱਥੇ ਉੱਥੇ ਕਿੱਥੇ ਗਈ?
ਓਏ ਆ ਜਾ, ਲੋਕਾਂ ਦੇ ਘਰੇ ਚ ਮੰਗਣ ਚਲ ਗਈ ਲੋਹੜੀ।
ਉਹਨੇ ਤਾਂ ਕੱਚੇ ਕੀ ਦੇਣੀ ਆ ਆਂਟੀ ਨੇ।
ਕੰਚੇ ਕਿਤੇ ਨਹੀਂ ਆਂਟੀ ਨੇ। ਕੀ ਕਹਿਣ ਲੱਗੀ ਆਂਟੀ ਨੂੰ ਹੁਣ?
ਆਂਟੀ ਨੂੰ ਕਹਿਣੀ ਆ ਰੇਵੜੀਆਂ ਦੇ ਨਾਲ ਪੰਜ ਸੌ ਰੁਪਇਆ ਵੀ ਦਿਓ।
ਹਾਂ,
ਰੇਵੜੀਆਂ ਦੇ ਨਾਲ।
ਰੀਤ ਨੇ ਪਹਿਲੀ ਵਾਰ ਗੁੱਡਾ ਉਡਾਇਆ। ਰੀਤ ਨੀਚੇ ਟੀਨ ਹੈਗੀ, ਉਹ ਟੀਨਾ ਹੈਗੀ ਥੱਲੇ, ਮੁੱਕ ਨਾ ਤੋੜ ਦੇ।
ਉਹ ਗਈ ਗਈ ਗਈ।
ਰੀਤ ਜੀ ਪੇਚਾ ਕਾ ਕਿੱਥੇ ਲਾਉਣ ਲੱਗੇ ਜੀ? ਕਿਹਦੇ ਨਾਲ?
ਵਿੱਚ ਨਹੀਂ ਲਾਉਣੇ ਬ్రో।
ਤੇ ਲਓ ਜੀ,
ਯਾਰਾਂ ਨੇ ਪਤੰਗ ਮੇਰਾ ਝਾੜ ਗੋਰੀਏ ਚੜਿਆ। ਅੱਗੇ ਕੀ ਹੁੰਦਾ?
ਹੈ ਅੱਗੇ ਕੁਛ ਨਹੀਂ।
ਅੱਗੇ ਕੀ ਹੁੰਦਾ?
ਉਹ ਪਿਆ ਉਹ ਲਾਲ ਮਾਰ ਲੈ ਖਿੰਚਾ।
Gopi ਆ ਡੋਰ ਨਾਲ ਦੀ।
ਉਹ ਬੋ ਕਰਤਾ ਇੱਕ,
ਮੈਂ ਕੀਤਾ ਆ ਉਹ।
ਨਹੀਂ ਕੀਤਾ ਉਹਨੇ, ਉਹਦੇ ਪਿੱਛੇ ਪੈਸੇ ਨਹੀਂ ਆਉਂਦਾ।
ਉਹ ਖਿੰਚਾ ਮਾਰ ਲੱਗਾ, ਖਿੰਚਾ ਮਾਰ ਲੱਗਾ।
ਹਾਏ ਮੇਰਾ ਹੱਥ ਗਿਆ।
ਕਿੱਥੇ?
ਚੀ ਔਰ ਸੱਚੀ ਉਹਨੇ ਪੇਚਾ ਪਾ ਦੇਣਾ। Gopi ਆ ਫੜ।
ਨਹੀਂ ਨਹੀਂ, ਜਾ ਲਾਂਦੇ ਲਾਂਦੇ ਨੂੰ। ਖਿੰਚੀ ਵਾਲੀ ਡੋਰ ਹੈਗੀ, ਲਾ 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 ਲਾ।
ਕਾਕੇ ਨੋ ਨੋ ਮੈਂ
ਤਲਾਵਾ ਪਾਈ ਇਹਨੂੰ।
What is ਤਲਾਵਾ? ਤਲਾ ਤਲਾਵਾ ਮਤਲਬ
ਤਲਾਵਾ ਮੀਨਸ ਜਾਂ ਆ ਹੈ
ਫੜਨਾ ਫੜਨਾ।
ਕਹਿੰਦੀ, ਤਲਾਵਾ ਮੀਨਸ ਫਾੜਨਾ, ਜਿਹਦੇ ਨਾਲ ਗੁੱਡੀ ਉੜਦੀ ਨਾ ਤਲਾਵਾ ਨਾਲ। ਏਦਾਂ ਨਾ ਸੁੱਟਦੀ।
Happy Lohri guys. ਉੜ ਗਈ ਉੜ ਗਈ ਉੜ ਗਈ ਉੜ ਗਈ। ਆਲਾ ਕਾਕੇ ਤਲਾਵਾ ਪਾ ਇਹਨੂੰ।
ਤਲਾਵਾ ਪਾ ਯਾਰ। ਖਜ਼ਾਨਾ ਪਰਸ ਜੇ ਰੀਤ, ਖਜ਼ਾਨਾ ਮੰਗਾਈ ਆਪਣਾ, ਆਪਣੀ ਇੰਨੀ ਧਨ ਦੌਲਤ ਕਹਾਂ ਪਰ ਲੈ ਕੇ ਜਾਊਗੀ? ਲਓ ਜੀ, ਗੁੱਡਾ ਢਾਤਾ ਆ ਜੀ। ਰੀਤ ਜੀ ਢਾਓ ਤੁਸੀਂ ਹੁਣ।
ਹਾਂਜੀ ਦੋ ਵੀਡੀਓ ਬਣਾਓ ਮੇਰੀ। ਫੜੋ ਫੜੋ ਫੜੋ।
ਲਓ ਜੀ, ਕਿੱਧਰ ਗੁੱਡਾ ਢਾ ਕੇ ਦਿੱਤਾ, ਗੁੱਡਾ ਤੋੜਤਾ।
ਉਧਰ ਆੜਦੀ ਉੱਥੇ, ਉਹ ਜਿੱਥੇ ਉਹ ਕੋਕ ਲੈਣ ਗਈ ਮੈਨੂੰ ਲੱਗਦਾ ਉਧਰ, ਉਹ ਜਿੱਥੇ ਕੋਕ ਪਈ।
ਕਿੱਥੇ? ਦੋ ਸੌ ਰੁਪਏ ਦਾ ਬੋ ਵੀ ਨਹੀਂ ਕਰਨ ਦਿੱਤੀ ਕੋਈ।
ਉਹਨੂੰ ਕੋ ਮੈਨੂੰ ਉਹ ਦੇ।
ਰੀਤ ਕੋਠੇ ਟੱਪਣ ਦੀ।
ਆਹੋ, ਲਾਗੇ ਰਹਿ ਗੱਟੂਆਂ ਦੇ ਉੱਤੇ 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 ਰਹਿ।
ਵਧਾ ਦੋ, ਵਧਾ ਦੋ।
ਉਧਰ ਭਾਰਾ ਪੂਰਾ ਹੋਇਆ ਆ।
ਕਿੰਨਾ ਭਾਰਾ ਹੈ?
ਫੜ ਕੇ ਵੇਖ ਛੇਤੀ ਆ, ਫੜ ਕੇ।
ਓਏ ਓਏ
ਓਏ ਓਏ, ਮੈਂ ਨਹੀਂ ਫੜਨ ਲੱਗਾ। ਸੱਚੀ ਬੜਾ ਭਾਰਾ ਹੈ।
ਉਹਦਾ ਉਹਦਾ ਗੋਪੀ ਕੋਈ ਨਹੀਂ
ਓ ਭਾਈ ਸਾਹਿਬ,
ਕਰੀ ਸਾਰੇ। ਆ ਵੀ ਗਿਆ ਫਿਰ ਆਪਣਾ ਯਾਰ ਮਾਰ ਕੇ
ਹੋ ਗਿਆ, ਆ ਜਾਂਦੇ, ਹੋ ਗਿਆ, ਹੋ ਗਿਆ, ਵੜ ਗਿਆ ਨੀਚੇ,
ਓਏ ਆ ਬੜੀ ਗੰਦੀ ਆ।
ਖੇਂਚਾ ਮਾਰ ਕੇ ਥੱਲੇ ਯਾਰ,
ਵੜ ਗਿਆ ਨੀਚੇ।
ਖੇਂਚਾ ਮਾਰ ਗਏ ਉਹ, ਖੇਂਚਾ ਮਾਰ ਗਏ ਵੱਡੇ ਗੁੱਡੇ ਨੂੰ। ਖੇਂਚਾ ਥੱਲਿਓਂ ਦੀ ਲੈ, ਖੇਂਚਾ ਮਾਰ ਗਏ। ਵੇਖਿਆ ਨਹੀਂ ਵੱਡਾ ਗੁੱਡਾ ਦਾ ਵੀ ਦਿੱਤਾ, ਬੋ ਵੀ ਹੋ ਗਿਆ।
ਮਕਾਨ ਵੇਚਣਾ ਲਾਇਆ ਹੋਇਆ। ਕਹਿੰਦੀ ਮਕਾਨ ਵੇਚਣਾ ਲਾਇਆ, ਗਾਹਕ ਹੋਊਗਾ ਤਾਂ।
ਕਿਹੜਾ?
ਸ਼ਾਮੀ ਭਾਈ ਨੇ ਗੁੱਡੀ ਫੜ ਲਈ ਇੱਕ। ਛੇ ਦਾ ਵਾ ਨਜਾਇਜ਼ ਹੀ ਗਿਆ ਸਾਡਾ। ਉਹ ਖੇਂਚਾ ਮਾਰ ਚੱਲੀ, ਖੇਂਚਾ ਮਾਰਦੀ, ਖੇਂਚਾ ਮਾਰਦੀ,
ਉਹ ਤੇਰੀ ਮੇਰਾ ਢਿੱਲਾ।
ਸੈਮੀ ਆਪਣੀ ਨਾ ਬੋ ਕਰਾਵੀਂ। ਅੱਜ ਮੰਨ ਜਾਂਗੇ ਸੈਮੀ ਸਾਡਾ ਹੀਰੋ ਹੈਗਾ।
ਖੇਂਚਾ ਮਾਰਦੀ।
ਨਹੀਂ, ਖਿੱਚਾ ਮਾਰ ਉਹ ਵੀ ਇਹਦਾ ਪਕਾ ਗਈ ਉਹਦੀ
ਐਵੇਂ ਸੈਮੀ ਨੂੰ ਖੇਚਾ, ਐਵੇਂ ਸੈਮੀ ਨੂੰ ਖੇਚਾ ਮਾਰ ਦੂਗਾ।
ਲੱਤ ਗਈ।
ਆ ਗਿਆ ਹੀ, ਆ ਗਿਆ ਹੀ। ਰੁਪਈਏ ਦੀ ਗੁੱਡੀ ਭਾਰੀ ਹੋ ਗਈ।
ਉਹ
ਫੜ ਗਈ ਉਹਦੀ। ਖਿੱਚੋ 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 ਖਿੱਚੋ।
ਉਹ ਬੱਲੇ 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 ਮੁੰਡਿਆ, ਮੰਨ ਗਈ ਓਏ ਤੂੰ।
ਕਿੱਦਾਂ ਕਿੱਦਾਂ ਐ ਕਿਵੇਂ ਉਹ ਕਰੇ ਘਰ ਵੀ ਲਿਆਂਦੀ ਵੇਲਾ ਤੂੰ ਕਿੰਨਾ ਮੈਨੂੰ ਗੁੱਡੀ ਨਹੀਂ ਤੋੜੀ ਹੁੰਦੀ।
ਤਾਂ ਨੂੰ ਖਿੱਚੋ,
ਥੱਲੇ ਨਹੀਂ, ਥੱਲੇ ਨਹੀਂ,
ਅੜ ਗਈ, ਅੜ ਗਈ। ਤਾਂ ਨੂੰ ਖਿੱਚੋ, ਤਾਂ ਨੂੰ। ਤੂੰ ਪਾੜ ਜਾਣੀ ਉਹ।
ਕੋਈ ਨਹੀਂ, ਉਹਨੂੰ ਕਰ ਲੈਨੇ ਸਹੀ ਹੁਣ।
ਬੱਲੇ ਸਾਮੀ, ਸ਼ੇਰ ਮਾਂ ਦਾ ਪੁੱਤ।
ਸ਼ੇਰ ਮਾਂ ਦਾ ਪੁੱਤ
ਮੰਨਦਾ ਫਿਰ, ਮੰਨਦਾ ਫਿਰ
ਮੰਨਦਾ ਬਾਬਿਆਂ ਨੂੰ।
ਘਰ ਲੈਂਦੀ ਵੇਲਾ।
ਇਹਨਾਂ ਘਰੇ ਮੈਂ ਆਈ ਹਾਂ ਤੇ ਮੈਂ ਤਾਂ ਪਰੌਂਠੇ ਬਣਾਉਂਦੇ ਦੇਖ ਨਾਲ ਚਾਵਾਂ।
ਚਾਵਾ ਬਹੁਤ ਟੇਸਟੀ ਬਣਾਈ ਤੁਸੀਂ ਚਾਹ।
ਮਜ਼ਾਕ ਆਈ ਨਾ, ਮੈਂ ਵਧੀਆ ਹੀ ਬਣਾਉਣੀ ਆ।
ਹਾਂ।
ਮੇਰੀ ਸੱਸ ਸੁੱਖੀ ਹੋ।
ਇਹ ਮਜ਼ਾਕ।
ਯਾਰ ਰੀਤ ਨੇ ਚਾਹ ਵਧੀਆ ਬਣਾਈ ਆ। ਰੀਤ ਚਾਹ ਬਹੁਤ ਵਧੀਆ ਬਣਾਈ ਤੁਸੀਂ।
ਮੈਂ ਨਹੀਂ, ਮੈਂ ਮੈਗੀ ਖਾਈ।
ਕੀ ਖਾਧੀ ਤੁਸੀਂ? ਕੀ ਖਾਧੀ ਰੀਤ ਜੀ?
ਮੰਮੀ ਕੋ ਖਾਏਂਗੀ ਨਾ?
ਮੈਗੀ।
ਤੁਹਾਡੇ ਵਾਸਤੇ ਸਪੈਸ਼ਲ ਕੱਪ।
ਨਹੀਂ, ਮੈਂ ਮਾਂ ਨਹੀਂ ਤੇਰੀ ਫੜ।
ਓਏ ਹੋਏ ਹੋਏ, ਇੰਨਾ ਪਿਆਰ।
ਹੀਰੇ ਵਰਗੀ ਕੁੜੀ ਮੇਰੀ,
ਸੁਣ ਲਓ,
ਓਏ ਹੋਏ ਹੋਏ ਹੋਏ,
ਕਰੋੜਾਂ ਚੋਂ ਇੱਕ।
ਸੁਣ ਲਓ, ਲਓ ਕੈਪਚਰ
ਕਰੋੜਾਂ ਚੋਂ ਇੱਕ
ਇਹੋ ਜਿਹੀ ਕੁੜੀ ਨਾ ਲੱਭਣੀ ਨਹੀਂ, ਕਿਸਮਤ
ਆ।
ਹੈ।
ਵਾਲਿਆਂ ਨੂੰ ਲੱਭਦੀ, ਕਰਮਾਂ ਵਾਲਿਆਂ ਨੂੰ।
ਵੰਸ਼ ਯੂ ਲੱਗੀ।
ਐਡੀ ਗੋਰੀ ਚਿੱਟੀ, ਐਡੀ ਸੋਹਣੀ, ਰੋਟੀ ਲਾ ਕੇ ਲਿਆਈ ਹੂੰ, ਇਹਦੇ ਹੱਥ ਚੁੰਮ ਲੋ।
ਬਾਕੀ ਪੂਰਾ ਲੋਹੜੀ ਦਾ। ਓਏ ਹੋਏ ਹੋਏ ਹੋਏ, ਚੁੰਮ ਲੋ।
ਚੁੰਮ ਲਓ ਹੱਥ।
ਮਾਂ ਰੋਟੀ ਖਵਾ ਰਹੀ ਧੀ ਨੂੰ।
ਸਵਾਦ ਹੈ ਰੋਟੀ।
ਹਾਂ,
ਆਹੋ, ਆਪ ਬਣਾ ਕੇ ਆਪਣੀ ਚੀਜ਼ ਆਪੇ ਸਵਾਦ ਲੱਗਦੀ ਆ।
ਵਾਕਈ ਬੜੀ ਸੋਹਣੀ ਹੈ ਕੁੜੀ।
ਦਿਖਾਇਆ ਵਾਲਾ ਕੈਪ।
ਲੋਹੜੀ ਦਾ ਇੰਨੀ ਗੁੱਡੀ ਗਾਡੀ ਨਹੀਂ ਉੱਡਦੀ ਪਈ ਹੁਣ, ਬਸ ਉਧਰ ਚਾਲੂ ਹੋ ਗਈ ਗੁੱਡੀ ਢੋਣੀ ਢੋਣੀ।
ਓਏ ਮੇਰੀ ਤੇ ਤੇਰੀ ਕੁੜੀ ਦੀ ਤੇ ਮੇਰੀ ਮੂੰਹ 'ਚ ਗਰਾਈ ਪਾਉਂਦੇ ਆ।
ਬਣਾਤੀ ਆ, ਬਣਾਤੀ ਆ। ਤੇ ਇੰਨੀ ਗੁੱਡੀ ਗਾਡੀ ਤੇ ਨਹੀਂ ਉੱਡਦੀ ਪਈ।
ਰੀਤ ਵਰਗੀ ਜਿਹਨੇ ਕੁੜੀ ਲੈਣੀ ਆ, ਰੋਜ਼ ਦਾ ਨਾ, ਜਿਹਦੇ ਨਾਲ ਮੇਰਾ ਪੁੱਤ ਮੰਗਿਆ, ਉਹ ਕਿੰਨਾ ਲੱਕੀ ਹੋਊਗਾ ਮੁੰਡਾ।
ਹਾਂਜੀ। ਹੂੰ।
ਉਹਨੇ ਮੋਤੀ ਦਾਨ ਕਰਾਏ ਆ। ਇਹੋ ਜਿਹਾ ਮੇਰਾ ਪੁੱਤ ਕਰਮਾਂ ਨਾਲ ਮਿਲਦਾ। ਰੋਟੀ ਲਾਈ, ਵਾਕਈ ਦਿਲ ਖੁਸ਼ ਹੋ ਗਿਆ।
ਮਾਤਾ ਨੂੰ ਪੰਪ ਦੀ ਜਾਂਦੀ, ਮਾਤਾ ਨੂੰ ਪੰਪ ਦੀ ਜਾਂਦੀ।
ਫੜ ਲਾ ਰੋਟੀ।
ਰੋਟੀ ਵਾਕਈ ਬੜੀ ਸਵਾਦ ਲਾਈ ਉਹ। ਏਦਾਂ ਦੀ ਤੇ ਤੁਹਾਡੀ ਕਦੀ ਗੁੜੀਆ ਨੇ ਨਹੀਂ ਲਾਈ।
ਹੁਣ ਰੀਤ ਗੁੱਡਾ ਲਾਣਾ ਹੀ
ਮੇਰੀ ਗਰਦਨ ਕੱਟੀ ਜਾਣੀ ਮੇਰੇ ਥੱਲੇ ਮੇਰੀ।
ਨਹੀਂ ਕੱਟੀ ਜਾਂਦੀ। ਵਧੀਆ ਲੱਗ ਰਿਹਾ ਏ ਗੁੱਡਾ ਚੈੱਕ ਕਰੋ ਉਧਰ, ਪੇਚਾ ਲੱਗਾ ਲੱਗਾ ਉਧਰ।
ਬਹੁਤ ਘੈਂਟ ਲੱਗਣ ਡਿਆ।
ਗੁੱਡੀਆਂ ਢਾੜਾ ਗਿਆ ਕਿਉਂ ਹੱਥਾਂ ਤੇ ਚੀਰੇ ਚੂਰੇ ਆ ਗਏ ਆ, ਚੈੱਕ ਕਰੋ। ਸਾੜ ਪੈਂਦਾ ਸਾਰਾ ਯਾਰ। ਮੈਂ ਮੈਂ ਨਹੀਂ ਹੁੰਦਾ ਨਾ, ਹੁਣ ਤੂੰ ਹੀ ਢਾਓ। ਜੀ ਰੀਤ ਜੀ, ਕਿੱਦਾਂ ਦਾ ਲੱਗ ਰਿਹਾ ਪਿਆ ਅੰਮ੍ਰਿਤਸਰ ਆ ਕੇ?
ਹਾਂਜੀ। ਮੈਂ ਫਿਲਹਾਲ
ਓਏ ਗੱਟੂ ਤੋੜਦੇ ਨਹੀਂ ਉਹਦਾ ਤੂੰ,
ਯਾਰ ਮੇਰੇ ਪੈਰਾਂ 'ਚ ਨਾ ਉਹ ਹੈ ਡੋਰ, ਤੇ ਉਹ ਡੋਰ ਅੜਨ ਦੀ।
ਡੋਰ ਹੈਗੀ ਆ। ਕਿੱਦਾਂ ਦਾ ਲੱਗਦਾ ਪਿਆ ਅੰਮ੍ਰਿਤਸਰ ਆਣ ਕੇ ਤੁਹਾਨੂੰ?
ਬਹੁਤ ਘੈਂਟ ਲੱਗਣ ਡਿਆ, ਮੇਰਾ ਹੀ ਸ਼ਹਿਰ ਹੈ। ਤੁਸੀਂ ਦੱਸੋ ਤੁਹਾਨੂੰ ਅੰਮ੍ਰਿਤਸਰ ਆ ਕੇ ਕਿੱਦਾਂ ਦਾ ਲੱਗਣ ਡਿਆ?
ਤੁਹਾਡਾ ਹੀ ਸ਼ਹਿਰ।
ਬ్రో ਬ్రో ਬ్రో
ਰਹਿਣ ਦੇ, ਉਹਨੇ ਪੈਰਾਂ ਹੀ ਰੱਖ ਦੇ।
ਪੈਰਾਂ ਤੇ ਰੱਖ ਬਸ। ਏਦਾਂ।
ਐਦਾਂ ਗਾੜੀ ਚ ਲੱਕੜੀ ਬੜੀ ਓ। ਬਾਰਾਂ ਤਾਰੀ ਮਾਈਕ ਲਿਆ ਕੇ ਦੇਤਾ ਹੋਇਆ ਜੀ। ਮਾਈਕ ਨਾਲ ਪੂਰੇ ਮਜ਼ਾ ਦਾ, ਮਾਈਕ ਨਾਲ ਮਾਹੌਲ ਪੂਰਾ ਬੰਨਿਆ ਹੋਇਆ ਏ।
ਪੂਰਾ ਪੂਰਾ ਮਾਹੌਲ ਬਣ ਚੁੱਕਿਆ ਆ।
ਜੀ ਲੱਗਾ ਹੋਇਆ ਏ, ਲੋਹੜੀ ਦਾ ਪੂਰਾ ਪੂਰਾ ਮਾਹੌਲ ਬਣ ਰਿਹਾ ਏ। ਹੋਰ ਕੁਛ ਐਂਕਰ ਸਾਹਿਬ?
ਜੀ ਲੱਗ ਚੁੱਕਿਆ। ਹਾਂਜੀ, ਵੰਸ਼ ਸਿੰਘ ਸੰਧੂ, ਹੈਪੀ ਲੋਹੜੀ। ਅੱਗੇ ਇੱਕ
ਬੱਚਿਆਂ ਕੋ ਗੁੱਡੀ ਮੰਗਦੀ ਪਈ, ਸ਼ਰਮ ਤੇ ਬਿਲਕੁਲ ਨਹੀਂ ਆਉਂਦੀ ਆਪਾਂ ਨੂੰ
ਵੱਡੇ ਹੋ ਗਏ ਬੱਚਿਆਂ ਕੋਲੋਂ ਗੁੱਡੀ ਮੰਗ ਰਹੇ ਆ।
ਹੈਂ।
ਵੱਡੇ ਵੱਡੇ ਹੋ ਗਏ ਬੱਚਿਆਂ ਕੋਲੋਂ ਗੁੱਡੀ।
ਕੁੱਤ ਵੱਡੀ ਹੋ ਗਈ। ਓਏ ਉਹ ਗੁਡੋਰ
ਆਈ ਬੋ
ਬਾ
ਕਾਕੇ ਡਾਲੇ ਡਾਲੇ ਡਾਲੇ।
ਆਈ ਬਾ, ਆਵਾਜ਼ ਨਹੀਂ ਆਉਂਦੀ। ਆਈ ਬਾ, ਆਵਾਜ਼ ਪੂਰੀ ਨਹੀਂ ਆਉਂਦੀ ਇਹਦੇ। ਓਏ ਮੰਮੀ ਕੋ ਫੋਨ ਲਾਵਾ।
ਚਲੋ ਚਲੋ, ਮੈਂ ਇੱਕ ਮੈਂ ਇੱਕ ਮੈਂ ਪਲੀਜ਼ ਪਲੀਜ਼। ਆਈ ਆਈ ਉਦਾਂ ਹੀ ਬੋਲ। ਨੇਮ ਕੀ ਹੈ? ਪ੍ਰਭ। ਪ੍ਰਭਜੋਤ, ਲੱਗੇ ਰਹੋ, ਲੱਗੇ ਰਹੋ ਮੇਰੇ ਤੇ, ਲੱਗੇ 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 ਲੱਗੇ।
ਉਹ ਡੋਰ ਪੇ।
ਤੇ ਸਾਰੇ ਜਣੇ ਮੈਨੂੰ ਫੋਲੋ ਕਰ ਲਓ।
ਨਹੀਂ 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 ਨਹੀਂ।
ਸਾ।
ਕੀ ਹੋ ਗਿਆ ਮੇਰੇ ਘਰ?